ਭੁੱਖੜ ਅੱਡਾ ਨਾਮ ਤੇ ਜਿਹੜੀ ਗਿੱਲ ਵਾਲੀ ਨਹਿਰ ਹੈ, ਉੱਥੇ ਇਸ 14 ਸਾਲ ਦੇ ਬੱਚੇ ਨੇ ਇੱਕ ਛੋਟੀ ਜਿਹੀ ਜਿਹੜੀ ਕਾਟ ਹੈ ਲਗਾਈ ਹੋਈ ਹੈ ਤੇ ਆਪਣੇ ਘਰਦਿਆਂ ਦੀ ਜਿਹੜੀ ਹੈਲਪ ਹੈ ਕਰ ਰਿਹਾ। ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੈਂ, ਮੇਰਾ ਵੱਡਾ ਭਰਾ ਬੱਬਾ ਤੇ ਦਾਦੀ ਅੰਮਾ।
ਅੱਛਾ, ਤੇ ਫਾਦਰ ਸਾਹਿਬ?
ਫਾਦਰ ਸਾਹਿਬ ਹੈ ਨਹੀਂ ਗੇ।
ਜਿਹੜੇ ਤੁਹਾਡੀ ਉਮਰ ਦੇ ਬੱਚੇ ਹੁੰਦੇ ਨੇ, ਉਹ ਤਾਂ ਕਹਿੰਦੇ ਹਾਂ ਵੀ ਆਪਾਂ ਅੱਜ ਕੱਲ੍ਹ ਤਾਂ ਫੋਨਾਂ ਦੇ ਵਿੱਚ ਬੜੇ ਆ, ਪਬਜੀ ਵਗੈਰਾ ਖੇਲੀਏ ਜਾਂ ਹੋਰ ਕੋਈ ਗੇਮ ਖੇਲੀਏ, ਜਾਂ ਅਸੀਂ ਵੀ ਬਾਹਰ ਆਪਣੇ ਦੋਸਤਾਂ ਦੇ ਨਾਲ, ਫਰੈਂਡ ਸਰਕਲ ਦੇ ਨਾਲ ਖੇਲੀਏ। ਤੁਹਾਡਾ ਨਹੀਂ ਦਿਲ ਕਰਦਾ?
ਨਹੀਂ, ਮੇਰਾ ਦਿਲ ਨਹੀਂ ਕਰਦਾ।
ਅੱਛਾ।
ਮਤਲਬ ਇਹ ਸਭ ਮੇਰਾ ਕੁਝ ਵੀ ਨਹੀਂ ਮਨ ਕਰਦਾ, ਮੇਰਾ ਸਿਰਫ ਇਹ ਕਰਦਾ ਵੀ ਮੈਂ ਘਰ ਦੇ ਸਪੋਰਟ ਕਰਾਂ। ਮਦਦ ਤਾਂ ਇਹੀ ਆ ਵੀ ਬਸ ਮੇਰੇ ਕੋਲੇ ਆਓ, ਇੱਥੇ ਖਾਓ ਤੇ ਮੈਨੂੰ ਐਕਸਟਰਾ ਪੈਸੇ ਨਾ ਦੇ ਕੇ ਜਾਓ। ਮਤਲਬ ਕੋਈ ਫੈਮਲੀਜ਼ ਆਉਂਦੀਆਂ ਨੇਗੀਆਂ, ਮੈਨੂੰ ਪੈਸੇ ਦੇ ਕੇ ਜਾਂਦੀਆਂ, ਪਰ ਮੈਨੂੰ ਪੈਸੇ ਨਾ ਦੇਵੋ, ਇੱਥੇ ਆਓ, ਜਿੰਨਾ ਕੁ ਬਣਦਾ ਵਾ ਬਿੱਲ ਮੈਂ ਉਨਾ ਹੀ ਲਊਂਗਾ, ਐਕਸਟਰਾ ਨਾ ਲਓ ਪਲੀਜ਼। ਫਿਊਚਰ ਵਿੱਚ ਮੈਂ ਇਹੀ ਕੰਮ ਨੂੰ ਅੱਗੇ ਚਲਾਊਂਗਾ, ਮੈਂ ਬਹੁਤ ਵੱਡਾ ਰੈਸਟੋਰੈਂਟ ਖੋਲ੍ਹਣਾ ਵਾ।
ਹੂੰ ਓਕੇ, ਸਕੂਲ ਕਿੰਨੇ ਵਜੇ ਜਾਂਦੇ ਹੋ ਤੁਸੀਂ?
ਜੀ। ਸਵੇਰੇ ਸਕੂਲ 8 ਵਜੇ ਜਾਂਦਾ ਵਾ।
ਤੇ ਵਾਪਸੀ?
ਬਸ ਹੀ ਹੁਣ ਪੇਪਰ ਚੱਲਦਾ ਸੀ ਤਾਂ 1 ਵਜੇ, ਨਹੀਂ ਤਾਂ 3:30।
ਓਕੇ, ਤੇ ਫਿਰ ਇਸ ਵਾਰ ਤੁਸੀਂ ਇੱਥੇ ਸ਼ੌਪ ਤੇ ਆਏ ਹੋ। ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਇੱਕ ਮਹਿਜ 14 ਸਾਲ ਦਾ ਗੁਰਸ਼ਰਨ ਸਿੰਘ, ਜਿਸ ਦੀ ਉਮਰ 14 ਸਾਲ ਹੈ, ਉਹ 7ਵੀਂ ਕਲਾਸ ਵਿੱਚ ਪੜ੍ਹਦਾ। 7ਵੀਂ ਕਲਾਸ ਦੇ ਜੋ ਸਕੂਲ ਦੇ ਵਿੱਚੋਂ ਆਉਣ ਤੋਂ ਬਾਅਦ ਇੱਥੇ ਜਿਹੜੀ ਇਹ ਰੇਹੜੀ Momos ਦੀ ਲਗਾਉਂਦਾ। ਸੋ ਤਸਵੀਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਭੁੱਖੜ ਅੱਡਾ ਨਾਮ ਤੇ ਜਿਹੜੀ ਗਿੱਲ ਵਾਲੀ ਨਹਿਰ ਹੈ, ਉੱਥੇ ਇਸ 14 ਸਾਲ ਦੇ ਬੱਚੇ ਨੇ ਇੱਕ ਛੋਟੀ ਜਿਹੀ ਜਿਹੜੀ ਕਾਟ ਹੈ ਲਗਾਈ ਹੋਈ ਹੈ ਤੇ ਆਪਣੇ ਘਰਦਿਆਂ ਦੀ ਜਿਹੜੀ ਹੈਲਪ ਹੈ ਕਰ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਸਕੂਲ ਦੀ ਯੂਨੀਫਾਰਮ ਹੈ ਇਸ ਬੱਚੇ ਨੇ ਪਾਈ ਹੋਈ ਹੈ। ਬੱਚੇ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਬੱਚਾ ਸਕੂਲ ਤੋਂ ਬਾਅਦ ਸਿੱਧਾ ਇਸ ਆਪਣੀ ਕੰਮ ਕਰਨ ਦੇ ਲਈ ਜਿਹੜੀ ਛੋਟੀ ਜਿਹੀ ਕਾਟ ਲਗਾਈ ਉੱਥੇ ਆ ਜਾਂਦਾ ਹੈ। ਬੇਟਾ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ, ਕਿੰਨੀ ਉਮਰ ਤੁਹਾਡੀ?
ਮੇਰਾ ਨਾਮ ਗੁਰਸ਼ਗਨ ਆ, ਮੇਰੀ 14 ਸਾਲ ਏਜ ਆ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ 7th class 'ਚ।
ਅੱਛਾ, ਸਭ ਤੋਂ ਪਹਿਲਾਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੈਂ, ਮੇਰਾ ਵੱਡਾ ਭਰਾ ਬੱਬਾ ਤੇ ਦਾਦੀ ਅੰਮਾ।
ਅੱਛਾ, ਤੇ ਫਾਦਰ ਸਾਹਿਬ?
ਫਾਦਰ ਸਾਹਿਬ ਹੈ ਨਹੀਂ ਗੇ।
ਫਾਦਰ ਸਾਹਿਬ ਹੈ ਨਹੀਂ ਗੇ ਤੇ ਇਹ 14 ਸਾਲ ਦਾ ਬੱਚਾ ਹੈ, 7ਵੀਂ ਕਲਾਸ ਵਿੱਚ ਪੜ੍ਹਦਾ ਤੇ ਘਰਦਿਆਂ ਦੀ ਹੈਲਪ ਕਰਦਾ। ਸੋ ਬੱਚੇ ਦੇ ਨਾਲ ਹੋਰ ਗੱਲਬਾਤ ਕਰਦੇ ਹਾਂ। ਬੇਟਾ, ਕਿ ਆਪਣੀ ਜਿਹੜੀ ਤੁਸੀਂ ਕਾਰਟ ਲਗਾਈ ਹੈ, ਕੀ ਕੀ ਲਗਾਉਂਦੇ ਹੋ ਤੁਸੀਂ ਇੱਥੇ?
ਵੀਰੇ, ਇੱਥੇ ਵੈਜ Momos ਨੇ, ਪਨੀਰ Momos ਨੇਗੇ, ਇੱਦਾਂ ਦੋਨਾਂ ਦੇ ਵਿੱਚ ਸਟੀਮ ਤੇ ਫਰਾਈ ਦੋਨੋਂ ਨੇਗੇ, ਤੇ ਕੁਰਕੁਰੇ Momos ਨੇ ਤੇ ਸਪਰਿੰਗ ਰੋਲ ਨੇਗੇ।
ਅੱਛਾ।
ਜੀ।
ਤੇ ਪੜ੍ਹਾਈ ਫਿਰ, ਪੜ੍ਹਾਈ 'ਚ ਕੋਈ ਵਿਘਨ ਤਾਂ ਨਹੀਂ ਪੈਂਦਾ, ਮਤਲਬ ਦਿੱਕਤ ਤਾਂ ਨਹੀਂ ਆਉਂਦੀ ਕੋਈ ਪੜ੍ਹਾਈ ਕਰਨ ਦੇ ਵਿੱਚ?
ਨਹੀਂ, ਮੈਂ ਰਾਤ ਨੂੰ ਮੰਮਾ ਕੋਲੇ ਜਾ ਕੇ ਫਿਰ ਪੜ੍ਹਦਾ ਵਾਂ।
ਅੱਛਾ, ਤੇ ਸਵੇਰੇ ਸਕੂਲ ਕਿੰਨੇ ਵਜੇ ਜਾਂਦੇ ਹੋ ਤੁਸੀਂ?
ਸਵੇਰੇ ਸਕੂਲ 8 ਵਜੇ ਜਾਂਦਾ ਵਾ।
ਤੇ ਵਾਪਸੀ?
ਬਸ ਹੀ ਹੁਣ ਪੇਪਰ ਚੱਲਦੇ ਸੀ ਤਾਂ 1 ਵਜੇ, ਨਹੀਂ ਤਾਂ 3:30।
ਓਕੇ, ਤੇ ਫਿਰ ਇਸ ਵਾਰ ਤੁਸੀਂ ਇੱਥੇ ਸ਼ੌਪ ਤੇ ਆਏ ਹੋ।
ਹਾਂਜੀ।
ਤੇ ਕੰਮ ਵਗੈਰਾ ਠੀਕ ਹੈ?
ਹਾਂਜੀ, ਠੀਕ ਹੈ।
ਤੇ ਫਿਰ ਘਰ ਦਾ ਗੁਜ਼ਾਰਾ ਫਿਰ ਤੁਹਾਡੇ ਸਿਰ ਤੇ ਚੱਲ ਰਿਹਾ ਬੇਟਾ?
ਨਹੀਂ ਨਹੀਂ, ਵੀਰਾ ਵੀ ਆ, ਮੰਮਾ ਵੀ ਕਮਾਉਂਦੇ ਨੇ ਦੋਨੋਂ ਜਾਣੇ।
ਅੱਛਾ।
ਉਹ ਵੀ ਲੈ ਕੇ ਆਉਂਦੇ ਨੇ। ਇਹ ਤਾਂ ਮੇਰਾ ਸ਼ੌਕ ਸੀਗਾ, ਮੈਂ ਤਾਂ ਕਰਕੇ ਲਗਾ ਰਿਹਾ ਵਾ।
ਅੱਛਾ, ਤੇ ਫਾਦਰ ਸਾਹਿਬ ਦੇ ਜਾਣ ਤੋਂ ਜਿਹੜਾ ਜ਼ਿੰਮੇਵਾਰੀਆਂ ਥੋੜ੍ਹੀਆਂ ਵੱਧ ਗਈਆਂ ਘਰ ਦੀਆਂ, ਤਾਂ ਤੁਸੀਂ ਇਹੀ ਸੋਚਿਆ ਮਤਲਬ ਘਰਦਿਆਂ ਦੀ ਵੀ ਮਦਦ ਹੋ ਜੂ, ਹਨਾ?
ਜੀ। ਹਾਂਜੀ ਹਾਂਜੀ।
ਸੋ ਸੋਚ, ਬੱਚੇ ਦੀ ਸੋਚ ਨੂੰ ਜਿਹੜਾ ਸਲੂਟ ਹੈ। ਤੇ ਬੇਟਾ ਗੱਲ ਕਰੀਏ ਕੀ ਕੀ ਜਿਹੜੀ ਤੁਸੀਂ ਇੱਥੇ ਚੀਜ਼ ਤਿਆਰ ਕਰਦੇ ਹੋ, ਤੇ ਆਪਾਂ ਗੱਲ ਕਰੀਏ ਗਾਹਕ ਵਗੈਰਾ ਆਉਂਦਾ ਇੱਥੇ?
ਹਾਂਜੀ ਵੀਰੇ, ਆਉਂਦੇ ਨੇਗੇ ਜੀ, ਗਾਹਕ ਆਉਂਦੇ ਨੇਗੇ, ਵਧੀਆ ਰਿਸਪੋਂਸ ਆ ਰਿਹਾ ਵਾ, ਕਹਿੰਦੇ ਨੇ ਟੇਸਟ ਬਹੁਤ ਵਧੀਆ ਵਾ ਜੀ।
ਸੋ ਤਸਵੀਰ ਹੈ, ਤੁਹਾਨੂੰ ਦਿਖਾ ਦਿੰਨੇ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਜਿਹੜਾ ਬੱਚਾ ਮਹਿਜ 14 ਸਾਲ ਦੀ ਉਮਰ ਹੈ, ਇਹ Momos ਵੇਚ ਰਿਹਾ ਤੇ ਸਪਰਿੰਗ ਰੋਲ ਵੇਚ ਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਦਾ। ਬੇਟਾ ਆਪਾਂ ਗੱਲ ਕਰੀਏ, ਜਿਹੜੇ ਤੁਹਾਡੀ ਉਮਰ ਦੇ ਬੱਚੇ ਹੁੰਦੇ ਨੇ ਉਹ ਤਾਂ ਕਹਿੰਦੇ ਹਾਂ ਵੀ ਆਪਾਂ ਅੱਜ ਕੱਲ੍ਹ ਤਾਂ ਫੋਨਾਂ ਦੇ ਵਿੱਚ ਵੜੇ ਆ, ਪਬਜੀ ਵਗੈਰਾ ਖੇਲੀਏ ਜਾਂ ਹੋਰ ਕੋਈ ਗੇਮ ਖੇਲੀਏ, ਜਾਂ ਅਸੀਂ ਵੀ ਬਾਹਰ ਆਪਣੇ ਦੋਸਤਾਂ ਦੇ ਨਾਲ ਫਰੈਂਡ ਸਰਕਲ ਦੇ ਨਾਲ ਖੇਡੀਏ ਜਾ ਕੇ, ਤੁਹਾਡਾ ਨਹੀਂ ਦਿਲ ਕਰਦਾ?
ਨਹੀਂ, ਮੇਰਾ ਦਿਲ ਨਹੀਂ ਕਰਦਾ।
ਅੱਛਾ।
ਮਤਲਬ ਇਹ ਸਭ ਮੇਰਾ ਕੁਛ ਵੀ ਨਹੀਂ ਮਨ ਕਰਦਾ, ਮੇਰਾ ਸਿਰਫ ਇਹ ਕਰਦਾ ਵੀ ਮੈਂ ਘਰ ਦੇ ਸਪੋਰਟ ਕਰਾਵਾਂ।
ਅੱਛਾ, ਤੇ ਫਿਰ ਘਰ ਦੇ ਵੀ ਫਿਰ ਐਪਰੀਸ਼ੀਏਟ ਕਰਦੇ ਪੂਰਾ?
ਹਾਂਜੀ ਜੀ, ਐਪਰੀਸ਼ੀਏਟ ਕਰਦੇ ਨੇ, ਪੂਰੀ ਸਪੋਰਟ ਕਰਦੇ ਨੇ। ਮੰਮਾ ਮੇਰਾ ਮਾਲ ਬਣਾ ਕੇ ਦਿੰਦੇ ਨੇਗੇ ਸਾਰਾ ਅਤੇ ਮੈਂ ਇੱਥੇ ਆ ਕੇ ਸੇਲ ਕਰਦਾ ਵਾ।
ਜਿਵੇਂ ਤੁਸੀਂ ਕਹਿ ਰਹੇ ਹੋ ਜ਼ਿੰਮੇਵਾਰੀਆਂ ਵੀ ਤੁਹਾਡੀਆਂ ਵੱਧ ਗਈਆਂ, ਤੇ ਕੋਈ ਮਾਮਾ, ਚਾਚਾ, ਤਾਇਆ ਕਿਸੇ ਨੇ ਆ ਕੇ ਬਾਂਹ ਫੜੀ, ਕਿਸੇ ਨੇ ਆ ਕੇ ਮਦਦ ਕੀਤੀ, ਲੈ ਵੀ ਪੁੱਤਰਾ ਅਸੀਂ ਤੇਰੇ ਨਾਲ ਤੁਰਦੇ ਹਾਂ, ਕੀਤੀ ਕਿਸੇ ਨੇ ਅੱਜ ਤੱਕ?
ਨਹੀਂ, ਕਿਸੇ ਨੇ ਵੀ ਨਹੀਂ ਕੀਤੀ ਹੈਗੀ। ਬਸ ਇੰਨਾ ਪਤਾ ਲੱਗ ਗਿਆ ਸੀ ਵੀ ਆਪਣਾ ਇੱਥੇ ਕੋਈ ਵੀ ਨਹੀਂ ਹੁੰਦਾ, ਆਪਣਾ ਖੁਦ ਹੀ ਕਰਨਾ ਪੈਂਦਾ ਵਾ।
ਕਹਿੰਦਾ ਲੱਖ ਹੋਵਣ ਚਾਚੀਆਂ ਤਾਈਆਂ ਤੇ ਮਾਵਾਂ ਤਾਂ ਮਾਵਾਂ ਹੀ ਹੁੰਦੀਆਂ, ਮਾਂ ਹੀ ਮਤਲਬ ਨਾਲ ਤੁਰਦੀ ਹੈ ਨਾ ਔਖੇ ਵੇਲੇ ਮਾਤਾ ਨਾਲ।
ਜੀ। ਹਾਂਜੀ, ਮਾਂ ਹੀ ਤੁਰਦੀ ਆ, ਹੋਰ ਕੋਈ ਵੀ ਨਹੀਂ ਨਾਲ ਖੜਿਆ, ਇਕੱਲੀ ਮੰਮੀ ਹੀ ਸੀਗੀ ਨਾਲ।
ਤੁਸੀਂ ਪੁੱਤਰ ਛੋਟੀ ਉਮਰ 'ਚ ਬੜਾ ਕੁਝ ਸਿੱਖ ਗਏ ਹੋਣਾ।
ਹਾਂਜੀ, ਬਹੁਤ ਕੁਛ।
ਤੇ ਅੱਛਾ, ਗੱਲ ਕਰੀਏ ਫਿਊਚਰ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਫਿਊਚਰ ਵਿੱਚ ਮੈਂ ਇਹੀ ਕੰਮ ਨੂੰ ਅੱਗੇ ਚਲਾਊਂਗਾ, ਮੈਂ ਬਹੁਤ ਵੱਡਾ ਰੈਸਟੋਰੈਂਟ ਖੋਲ੍ਹਣਾ ਵਾ।
ਹੂੰ ਹੂੰ ਓਕੇ, ਠੀਕ ਹੈ।
ਜੀ।
ਤੇ ਗੱਲ ਕਰੀਏ ਪਰਿਵਾਰ ਦੀ ਪੂਰੀ ਸਪੋਰਟ ਹੈ ਫਿਰ?
ਹਾਂਜੀ ਜੀ, ਪੂਰੀ ਸਪੋਰਟ ਹੈ।
ਤੇ ਗੱਲ ਕਰੀਏ ਅਗਰ ਕੋਈ ਸੱਜਣ ਮਿੱਤਰ ਤੁਹਾਡੀ ਮਦਦ ਕਰਨਾ ਚਾਹੁੰਦਾ, ਕਿਸ ਲੋਕੇਸ਼ਨ ਦੇ ਉੱਤੇ ਤੁਸੀਂ ਇੱਥੇ ਖੜ੍ਹਦੇ ਹੋ ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਦਰਸ਼ਕ ਦੇਖ ਰਹੇ ਨੇ?
ਮਦਦ ਤਾਂ ਇਹੀ ਆ ਵੀ ਬਸ ਮੇਰੇ ਕੋਲ ਆਓ, ਇੱਥੇ ਖਾਓ ਅਤੇ ਮੈਨੂੰ ਐਕਸਟਰਾ ਪੈਸੇ ਨਾ ਦੇ ਕੇ ਜਾਓ। ਮਤਲਬ ਕੋਈ ਫੈਮਲੀਜ਼ ਆਉਂਦੀਆਂ ਨੇਗੀਆਂ, ਮੈਨੂੰ ਪੈਸੇ ਦੇ ਕੇ ਜਾਂਦੀਆਂ, ਪਰ ਮੈਨੂੰ ਪੈਸੇ ਨਾ ਦੇਵੋ, ਇੱਥੇ ਆਓ, ਜਿੰਨਾ ਕੁ ਬਣਦਾ ਵਾ ਬਿੱਲ ਮੈਂ ਉਨਾ ਹੀ ਲਊਂਗਾ, ਐਕਸਟਰਾ ਨਾ ਲਓ ਪਲੀਜ਼।
ਸੋ ਛੋਟਾ ਬੱਚਾ ਹੈ, 14 ਸਾਲ ਦੀ ਉਮਰ ਹੈ, 7ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਤੇ ਜਿਹੜੀ ਬੱਚੇ ਦੀ ਸੋਚ ਹੈ, ਸੋਚ ਨੂੰ ਜਿਹੜਾ ਸਲੂਟ ਹੈ। ਛੋਟਾ ਬੱਚਾ ਇਹ ਕਹਿ ਰਿਹਾ ਤੁਸੀਂ ਇੱਥੇ ਆਓ, ਮੈਨੂੰ ਕਿਸੇ ਤਰੀਕੇ ਦੀ ਮਦਦ ਨਹੀਂ ਚਾਹੀਦੀ, ਮਦਦ ਇਹੀ ਹੈ ਕਿ ਇੱਥੇ ਆ ਕੇ ਤੁਸੀਂ ਟੇਸਟ ਕਰੋ, ਜਿੰਨੇ ਤੁਹਾਡੇ ਪੈਸੇ ਬਣਦੇ ਹੈ, ਲਾਗਤ ਬਣਦੀ ਹੈ, ਓਨੇ ਦਿਓ ਤੇ ਵੱਧ ਤੋਂ ਵੱਧ ਜਿਹੜਾ ਇੱਥੇ ਆ ਕੇ ਟੇਸਟ ਹੈ ਉਹ ਕੀਤਾ ਜਾਵੇ। ਬੇਟਾ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ ਤੁਸੀਂ।
ਗਿੱਲਨੌਰ ਨਹਿਰ ਆ, ਉਹਦੇ ਆਪਾਂ ਥੱਲੇ ਸ਼ਿਮਲਾਪੁਰੀ ਨੂੰ ਉਤਰਦੇ ਆ, ਉੱਥੇ ਇੱਕ ਮਸ਼ਹੂਰ, ਮਤਲਬ ਬਹੁਤ ਮਸ਼ਹੂਰ ਚੰਦਨ ਢਾਬਾ ਵਾ, ਉਹਦੇ ਬਿਲਕੁਲ ਓਪੋਜ਼ਿਟ ਸਾਈਡ ਆ।
ਹਾਂ, ਮੈਨੂੰ ਲੱਗਦਾ ਕਸਟਮਰ ਆ ਗਏ, ਕਸਟਮਰ ਦੇਖੋ ਤੁਸੀਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ 14 ਸਾਲ ਦਾ ਬੱਚਾ ਹੈ ਗੁਰਸ਼ਰਨ ਸਿੰਘ, ਜਿਹਦੀ ਉਮਰ ਮਹਿਜ 14 ਸਾਲ ਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਗਿੱਲ ਵਾਲੀ ਨਹਿਰ ਦੇ ਉੱਤੇ ਜਿਹੜਾ ਛੋਟਾ ਬੱਚਾ ਹੈ, ਇਹ ਅੱਡਾ ਲਗਾਉਂਦਾ ਹੈ ਤੇ ਸਵੇਰੇ 8 ਵਜੇ ਸਕੂਲ ਜਾਂਦਾ ਹੈ। ਪੇਪਰ ਚੱਲ ਰਹੇ ਨੇ, ਬੱਚੇ ਦਾ ਕਹਿਣਾ ਕਿ 2:30 ਵਜੇ ਛੁੱਟੀ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਇੱਥੇ ਆ ਕੇ ਆਪਣਾ ਕੰਮ ਕਰਦਾ ਹੈ, ਜਿਸ ਦੇ ਨਾਲ ਆਪਣੇ ਮਾਤਾ ਦੀ ਤੇ ਆਪਣੇ ਬ੍ਰਦਰ ਦੀ ਉਹਨਾਂ ਦੀ ਮਦਦ ਇਸ ਬੱਚੇ ਦੇ ਵੱਲੋਂ ਕੀਤੀ ਜਾ ਰਹੀ। ਬੱਚੇ ਦੀ ਇਹੀ ਸੋਚ ਹੈ ਕਿ ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਤੁਸੀਂ ਇੱਥੇ ਆ ਕੇ ਵੱਧ ਤੋਂ ਵੱਧ ਜਿਹੜਾ ਇਸ ਫੂਡ ਦਾ ਟੇਸਟ ਕਰੋ ਤੇ ਜੋ ਬਣਦਾ ਹੈ ਮੈਨੂੰ ਉਸੇ ਤਰੀਕੇ ਨਾਲ ਦਿੱਤਾ ਜਾਵੇ, ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਬੱਚੇ ਦੇ ਵੱਲੋਂ ਜਿਹੜਾ ਫੂਡ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਇਸ ਚੈਨਲ ਦੇ ਮਾਧਿਅਮ ਨਾਲ ਹੀ ਇੱਕੋ ਇੱਕ ਅਪੀਲ ਹੈ, ਇਸ ਬੱਚੇ ਦੇ ਕੋਲ ਆ ਕੇ ਵੱਧ ਤੋਂ ਵੱਧ ਜਿਹੜਾ ਫੂਡ ਖਾਇਆ ਜਾਵੇ। ਸੋ ਬੱਚੇ ਦੀ ਸੋਚ ਨੂੰ ਸਲੂਟ ਹੈ। ਬੱਚੇ ਦਾ ਇਹੀ ਕਹਿਣਾ ਹੈ, ਛੋਟੀ ਉਮਰੇ ਦੇ ਵਿੱਚ ਜਿਹੜਾ ਬੱਚੇ ਦੇ ਸਿਰ ਦੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਫਾਦਰ ਸਾਹਿਬ ਇਸ ਬੱਚੇ ਦੇ ਸਿਰ ਤੋਂ ਚਲੇ ਗਏ ਤੇ ਘਰਦਿਆਂ ਦੀ ਮਦਦ ਕਰਨ ਦੇ ਲਈ 14 ਸਾਲ ਦੀ ਉਮਰ ਦੇ ਵਿੱਚ 7ਵੀਂ ਕਲਾਸ ਵਿੱਚ ਇਹ ਬੱਚਾ ਪੜ੍ਹਦਾ ਹੈ ਤੇ ਜਿਹੜਾ ਫੂਡ ਦਾ ਇੱਕ ਛੋਟਾ ਜਿਹਾ ਕਾਊਂਟਰ ਲਗਾ ਲਿਆ, ਛੋਟੀ ਜਿਹੀ ਕਾਰਟ ਲਗਾ ਲਈ ਹੈ ਤਾਂ ਕਿ ਆਪਣੇ ਘਰਦਿਆਂ ਦਾ ਜਿਹੜਾ ਮਦਦ ਹੈ ਉਹ ਕੀਤੀ ਜਾ ਸਕੇ। ਇਸ ਬੱਚੇ ਦਾ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੂਡ ਦਾ ਜਿਹੜਾ ਵੱਡਾ ਰੈਸਟੋਰੈਂਟ ਹੈ ਇਹ ਖੋਲ੍ਹਣਾ ਚਾਹੁੰਦਾ ਹੈ। ਸੋ ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ PTC news ਦੇ ਨਾਲ। ਮੈਂ ਰਾਹੁਲ ਅਰੋੜਾ, PTC news Ludhiana.